ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਦੇ ਨਾਲ ਜਗਨਨਾਥ ਪੁਰੀ ਪਹੁੰਚੇ। ਇੱਥੇ ਸਮੁੰਦਰ ਕੰਢੇ ਉੱਤੇ ਜਗਨਨਾਥ ਜੀ ਦਾ ਬੜਾ ਮੰਦਰ ਸੀ। ਇਸ ਮੰਦਰ ਦੀ ਬੜੀ ਮਾਨਤਾ ਸੀ। ਜਗਨਨਾਥ ਵਿਸ਼ਨੂੰ ਭਗਵਾਨ ਦਾ ਇੱਕ ਨਾਂ ਹੈ। ਉਹਨਾਂ ਦਿਨਾਂ ਵਿੱਚ ਇੱਕ ਗੱਲ ਪ੍ਰਚਲਿਤ ਸੀ ਕਿ ਜੋ ਇਨਸਾਨ ਜਗਨਨਾਥ ਦੀ ਸਵਾਰੀ ਦੇ ਪਹੀਆਂ ਹੇਠਾਂ ਆਪਣੇ ਆਪ ਨੂੰ ਸੁੱਟ ਕੇ ਜਾਨ ਦੇ ਦੇਗਾ, ਉਸ ਨੂੰ ਮੁਕਤੀ ਮਿਲ ਜਾਵੇਗੀ। ਗੁਰੂ ਜੀ ਨੇ ਲੋਕਾਂ ਨੂੰ ਇਸ ਭਰਮਾਂ ਚੋਂ ਕੱਢਣ ਦਾ ਸੋਚਿਆ। ਗੁਰੂ ਜੀ ਤੇ ਭਾਈ ਮਰਦਾਨਾ ਇੱਕ ਥੜ੍ਹੇ ਤੇ ਬੈਠ ਗਏ ਤੇ ਸ਼ਬਦ ਗਾਉਣ ਲੱਗ ਪਏ। ਉਹਨਾਂ ਦੀ ਮਿੱਠੀ ਆਵਾਜ਼ ਨੂੰ ਸੁਣ ਕੇ ਲੋਕੀ ਉਹਨਾਂ ਦੀ ਸੰਗਤ ਵਿੱਚ ਆ ਕੇ ਬੈਠਣ ਲੱਗੇ। ਹੌਲੇ-ਹੌਲੇ ਸੰਗਤ ਵਧਦੀ ਗਈ। ਇੱਕ ਦਿਨ ਜਗਨਨਾਥ ਮੰਦਰ ਦੇ ਪੁਜਾਰੀ ਨੇ ਗੁਰੂ ਜੀ ਨੂੰ ਸ਼ਾਮ ਵੇਲੇ ਮੰਦਰ ਵਿੱਚ ਬੁਲਾਇਆ। ਮੰਦਰ ਵਿੱਚ ਸੰਧਿਆ ਸਮੇਂ ਜਗਨਨਾਥ ਭਗਵਾਨ ਦੀ ਬੜੀ ਧੂਮ-ਧਾਮ ਨਾਲ ਆਰਤੀ ਹੁੰਦੀ ਸੀ। ਹਜ਼ਾਰਾਂ ਥਾਲ ਸਜਾਏ ਜਾਂਦੇ ਸਨ। ਥਾਲਾਂ ਵਿੱਚ ਫੁੱਲ, ਪਤਾਸੇ, ਧੂਪ, ਮੋਤੀ ਤੇ ਦੀਵੇ ਰੱਖੇ ਜਾਂਦੇ ਸਨ। ਸ਼ੰਖਾਂ ਤੇ ਘੰਟੀਆਂ ਦੇ ਸ਼ੋਰ ਵਿਚਕਾਰ ਭਗਵਾਨ ਦੀ ਆਰਤੀ ਕੀਤੀ ਜਾਂਦੀ ਸੀ। ਜਦ ਗੁਰੂ ਜੀ ਦੇ ਆਇਆ ਆਰਤੀ ਸ਼ੁਰੂ ਹੋਈ ਤਾਂ ਆਪ ਉਸ ਵਿੱਚ ਸ਼ਾਮਿਲ ਨਾ ਹੋਏ ਤੇ ਕਹਿਣ ਲੱਗੇ, ਤੁਹਾਡੀ ਪੂਜਾ ਤਾਂ ਬਹੁਤ ਛੋਟੀ ਹੈ ਇਸ ਦੁਨੀਆ ਦੇ ਮਾਲਕ ਅੱਗੇ। ਤਦ ਉਹਨਾਂ ਨੇ ਇੱਕ ਪਾਸੇ ਬੈਠ ਕੇ ਮਰਦਾਨੇ ਦੀ ਰਬਾਬ ਦੀ ਤਾਨ ਤੇ ਸ਼ਬਦ ਦਾ ਗਾਇਨ ਕੀਤਾ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈ ਥਾਲ ਰਵ ਚੰਦ ਦੀਪਕ ਬਨੇ ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਅਨਹਤਾ ਸ਼ਬਦ ਵਾਜੰਤ ਭੇਰੀ। ਮੰਦਰ ਦੇ ਪਾਂਡੇ ਇਹ ਵੇਖ ਕੇ ਬੜੇ ਵਿਗੜੇ। ਤਦ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਇਸ ਛੋਟੀ ਜਿਹੀ ਥਾਲੀ ਵਿੱਚ ਸਮੱਗਰੀ ਸਜਾ ਕੇ ਆਰਤੀ ਕਰ ਰਹੇ ਹੋ, ਪਰ ਕੁਦਰਤ ਤਾਂ ਅਕਾਲ ਪੁਰਖ ਦੀ ਕਿੰਨੀ ਮਹਾਨ ਆਰਤੀ ਉਤਾਰ ਰਹੀ ਹੈ। ਅਸੀਂ ਉਸ ਆਰਤੀ ਵਿੱਚ ਭਾਗ ਲੈ ਰਹੇ ਹਾਂ। ਉਹਨਾਂ ਦੱਸਿਆ, ਇਹ ਆਕਾਸ਼ ਇੱਕ ਵੱਡਾ ਸਾਰਾ ਥਾਲ ਹੈ। ਸੂਰਜ ਅਤੇ ਚੰਦ ਇਸ ਵਿੱਚ ਦੋ ਦੀਵੇ ਹਨ। ਤਾਰਿਆਂ ਦਾ ਸਮੂਹ ਇਸ ਮਹਾਂ ਥਾਲ ਵਿੱਚ ਸਜਾਏ ਮੋਤੀ ਹਨ। ਚੰਦਨ ਬਨ ਦੀ ਉੱਠਦੀ ਸੁਗੰਧੀ ਧੂਪ ਹੈ ਅਤੇ ਹਵਾ ਚੌਰ ਝੁਲਾ ਰਹੀ ਹੈ ਤੇ ਬਨ ਵਿੱਚ ਖਿੜੀ ਹੋਈ ਸਮੁੱਚੀ ਬਨਸਪਤੀ ਜੋਤ ਵਾਂਗ ਜਗ ਰਹੀ ਹੈ। ਇਹ ਸੱਚੀ ਆਰਤੀ ਹੈ ਉਸ ਪਾਰਬ੍ਰਹਮ ਪਰਮਾਤਮਾ ਦੀ, ਜਿਹੜਾ ਭੈ ਦਾ ਨਾਸ ਕਰਨ ਵਾਲਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਪਾਂਡੇ ਅਚਰਜ ਰਹਿ ਗਏ ਅਤੇ ਉਹਨਾਂ ਦੇ ਗਿਆਨ ਨੇਤਰ ਖੁੱਲ੍ਹ ਗਏ ਤੇ ਉਹ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।